ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨਾ ਡਾਕਟਰ ਅਮਰ ਸਿੰਘ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਤੀਹ ਨਵੰਬਰ ਦੋ ਹਜ਼ਾਰ ਸੋਲਾਂ, ਸਤਾਰਾਂ ਮੱਘਰ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਹਮੇਸ਼ਾ ਹੀ ਅਸੀਂ ਤੁਹਾਡੇ ਕੋਲ ਇਸ਼ੂ ਵਗੈਰਾ ਪੁੱਛਦੇ ਹਾਂ ਤੇ ਜਿਹੜਾ ਅੱਜ ਦਾ ਮੇਨ ਇਸ਼ੂ ਹੈਗਾ ਇਹ ਸਾਰੇ ਵਰਲਡ ਵਿੱਚ ਹੀ ਫੈਲਿਆ ਹੋਇਆ ਹੈ। ਲਾਈਕ ਹੁਣ ਭਾਰਤੀ ਜਿੱਦਾਂ ਸੁਪਰੀਮ ਕੋਰਟ ਦੇ ਹੁਕਮ ਅਨੁਸਾਰ ਦੇਸ਼ ਦੀ ਏਕਤਾ ਅਖੰਡਤਾ ਦੇ ਨਾਂ ਥੱਲੇ ਹਰ ਸਿਨੇਮਾ ਘਰ ਵਿੱਚ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਨੈਸ਼ਨਲ ਐਂਥਮ ਗਵਾਇਆ ਜਾਵੇਗਾ, ਜਿਹੜਾ ਕਿ ਮੈਂ ਆਪਣੇ ਟੈਕਨੀਕਲ ਟੀਮ ਨੂੰ ਕਹਾਂਗੀ ਕਿ ਉਹ ਜਰਾ ਵਜਾ ਦੇਣ, ਸਾਡੇ ਦਰਸ਼ਕਾਂ ਨੂੰ ਦਿਖਾ ਦੇਣ।
ਜਨ ਗਣ ਮਨ ਅਧਿਨਾਇਕ ਜੈ ਹੇ।
भारत भाग्य विधाता।
Punjab.
ਜੀ ਡਾਕਟਰ ਸਾਹਿਬ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਦੇਖੋ, ਅਸੀਂ ਹਮੇਸ਼ਾ ਇਹ ਗੱਲ ਪਿਛਲੇ ਆਲਮੋਸਟ ਢਾਈ ਸਾਲ ਤੋਂ ਵੀ ਪਹਿਲਾਂ, ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਦੋਂ ਚੋਣ ਕੈਂਪੇਨ ਚੱਲ ਰਿਹਾ ਸੀ, ਇਹ ਗੱਲ ਕਹੀ ਸੀ ਕਿ ਜਿਸ ਤਰਜ਼ ਦੇ ਉੱਤੇ ਆਰ ਐਸ ਐਸ ਸਥਾਪਿਤ ਹੋਈ ਨਾਜ਼ੀਜ਼ਮ ਦੀ, ਔਰ ਉਹੀ ਤੌਰ ਤਰੀਕੇ, ਉਹੀ ਵਿਧੀ ਜਿਹੜੀ ਹੈ ਉਹ ਅਪਣਾਉਣਗੇ ਇਹ ਹਿੰਦੂ ਨਾਜ਼ੀ ਵੀ ਆਪਣਾ ਏਜੰਡਾ ਹਿੰਦੂਤਵਾ ਦਾ ਥੋਪਣ ਦੇ ਲਈ।
ਜੀ
ਔਰ ਆਲਮੋਸਟ ਗੱਲ ਉਹਨਾਂ ਲਾਈਨਸ 'ਤੇ ਹੀ ਚਲੀ ਗਈ ਹੈ।
ਜੀ।
ਅਸੀਂ ਦੇਖਦੇ ਹਾਂ ਵੀ ਕਿਵੇਂ ਮੋਦੀ ਦੇ ਬਣਨ ਤੋਂ ਇੱਕਦਮ ਬਾਅਦ ਆਰ ਐਸ ਐਸ ਦੇ ਮੁਖੀ ਮੋਹਨ ਭਾਗਵਤ ਨੇ ਕਿਹਾ ਸੀ ਕਿ ਵੀਹ ਸੌ ਵੀਹ ਤੱਕ ਹਰ ਇੱਕ ਨੂੰ ਹਿੰਦੂ ਬਣਾ ਦਿੱਤਾ ਜਾਏਗਾ।
ਜੀ।
ਬਹੁਤ ਸਾਰਿਆਂ ਨੇ ਉਦੋਂ ਵੀ, ਜਿਹੜੇ ਬਹੁਤ ਭਾਰਤ ਦੀ ਵਾਈਬ੍ਰੈਂਟ ਡੈਮੋਕ੍ਰੇਸੀ ਤੇ ਦੂਸਰਿਆਂ ਤੀਸਰਿਆਂ ਦੀਆਂ ਗੱਲਾਂ ਕਰਦੇ ਸੀ, ਉਹਨਾਂ ਨੇ ਦਾਅਵੇ ਨਾਲ ਕਿਹਾ ਨਹੀਂ, ਇੱਥੇ ਬਥੇਰੇ ਆਏ, ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਸਿਵਲ ਲਿਬਰਟੀਜ਼ ਖਤਮ ਕਰ ਦਿੱਤੀਆਂ ਸੀ, ਹੱਕ ਲੈ ਲਏ ਸੀ, ਪਰ ਉਹ ਬਾਉਂਸ ਬੈਕ ਹੋਇਆ। ਜੇ ਸਰਕਾਰ ਕੁਛ ਇਸ ਕਿਸਮ ਦਾ ਕਰੇਗੀ ਵੀ ਤੇ ਮੀਡੀਆ ਸਾਡਾ ਬੜਾ ਵਾਈਬ੍ਰੈਂਟ ਹੈ ਔਰ ਸਾਡੀ ਜੁਡੀਸ਼ਰੀ ਬੜੀ ਇੰਡੀਪੈਂਡੈਂਟ ਹੈ, ਔਰ ਖਾਸ ਤੌਰ ਤੇ ਮਨਮੋਹਨ ਸਿੰਘ ਸਰਕਾਰ ਦੇ ਪਿਛਲੇ ਦਸ ਸਾਲ ਦੇ ਪੀਰੀਅਡ 'ਚ, ਕਿਉਂਕਿ ਦੋ ਟਰਮਸ ਹੋ ਰਿਹਾ, ਜੁਡੀਸ਼ਰੀ ਨੇ ਵਾਕਈ ਐਗਰੈਸਿਵ ਰੋਲ ਵੀ ਅਦਾ ਕੀਤਾ ਸੀ ਔਰ ਬਹੁਤ ਸਾਰੇ ਸਕੈਂਡਲ ਜਿਹੜੇ ਬਿਲੀਅਨਸ ਆਫ ਡਾਲਰਸ ਦੇ ਸੀ, ਉਹ ਸੁਪਰੀਮ ਕੋਰਟ ਨੇ ਹੀ ਐਕਸਪੋਜ਼ ਕੀਤੇ ਸੀ।
ਜੀ। ਜੀ।
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਮਨਮੋਹਨ ਸਿੰਘ ਸਰਕਾਰ ਦੀ ਕ੍ਰੈਡੀਬਿਲਟੀ ਨੂੰ ਸੁਪਰੀਮ ਕੋਰਟ ਦੇ ਇੱਕ ਤੋਂ ਬਾਅਦ ਇੱਕ ਜਿਹੜੇ ਇਸ ਕਿਸਮ ਦੇ ਆਦੇਸ਼ ਸੀ, ਜਿਹਦੇ ਥੱਲੇ ਸਰਕਾਰ ਕਰੰਬਲ ਹੋਣ ਤੱਕ ਪਹੁੰਚ ਗਈ, ਉਹਨੇ ਹੀ ਇਸ ਨੂੰ ਫਾਇਦਾ ਦਿੱਤਾ ਮੋਦੀ ਨੂੰ ਜਾਂ ਆਰ ਐਸ ਐਸ ਨੂੰ ਕਿ ਇਹ ਜਿਹੜੇ ਨੇ ਮੈਜੋਰਟੀ ਬਣਾ ਸਕੇ।
ਜੀ।
ਪਰ ਅਸੀਂ ਇਸ ਦੋ ਢਾਈ ਸਾਲ ਦੇ ਪੀਰੀਅਡ 'ਚ ਦੇਖਿਆ ਕਿ ਕਿਸ ਤਰੀਕੇ ਨਾਲ ਜਦੋਂ ਤੁਹਾਡੀ ਮੈਜੋਰਟੀ ਹੁੰਦੀ ਹੈ, ਪਾਰਲੀਮੈਂਟ ਤਾਂ ਭਾਰਤ ਦੀ ਨੋਨ ਹੈ ਕਿ ਕਿਵੇਂ ਇਹਨਾਂ ਨੇ ਮੈਜੋਰਿਟਰੀਨਿਜ਼ਮ ਦੇ ਥੱਲੇ, ਜਿਹੜੀ ਬਹੁਗਿਣਤੀ ਦੇ ਉਸ ਬਰੂਟ ਮੈਜੋਰਟੀ ਦੇ ਥੱਲੇ ਸੌ ਤੋਂ ਜ਼ਿਆਦਾ ਸੰਵਿਧਾਨ ਦੇ ਵਿੱਚ ਅਮੈਂਡਮੈਂਟਸ ਕੀਤੀਆਂ ਹੋਈਆਂ।
ਜੀ।
ਇੰਦਰਾ ਗਾਂਧੀ ਦਾ ਉੱਨੀ ਸੌ ਅੱਸੀਵਿਆਂ ਦਾ ਉਹ ਜ਼ਮਾਨਾ ਔਰ ਉਸ ਤੋਂ ਬਾਅਦ ਰਾਜੀਵ ਗਾਂਧੀ ਦਾ ਪੀਰੀਅਡ, ਜਦੋਂ ਕਿ ਟਾਡਾ ਵਰਗੇ ਕਾਨੂੰਨ ਜਿਹੜੇ ਨੇ ਉਹ ਬਰੂਟ ਮੈਜੋਰਟੀ ਦੇ ਨਾਲ ਪਾਸ ਹੋਏ ਸੰਵਿਧਾਨ ਦੀ ਅਮੈਂਡਮੈਂਟ ਕਰਕੇ।
ਜੀ।
ਇਸੇ ਤਰ੍ਹਾਂ ਜੂਨ ਚੁਰਾਸੀ, ਨਵੰਬਰ ਚੁਰਾਸੀ ਲਈ ਕੋਈ ਇੱਕ ਸ਼ਬਦ ਵੀ ਉਸ ਪਾਰਲੀਮੈਂਟ ਜਾਂ ਰਾਜ ਸਭਾ ਚੋਂ ਨਹੀਂ ਨਿਕਲਿਆ। ਲੇਕਿਨ ਸੱਤਰ ਸਾਲ ਦੇ ਪੀਰੀਅਡ, ਸੱਤਰ ਵੀ ਕਿਉਂ, ਸਤਾਹਠ ਸਾਲ ਆਲਮੋਸਟ, ਕਿਉਂਕਿ ਪੰਜਾਹ 'ਚ ਉੱਨੀ ਸੌ ਪੰਜਾਹ 'ਚ ਸੰਵਿਧਾਨ ਲਾਗੂ ਹੁੰਦਾ ਹੈ, ਸੌ ਤੋਂ ਜ਼ਿਆਦਾ ਅਮੈਂਡਮੈਂਟ ਉਸ ਸੰਵਿਧਾਨ 'ਚ ਹੋਈਆਂ ਬਰੂਟ ਪਾਰਲੀਮੈਂਟਰੀ ਮੈਜੋਰਿਟੀ ਨਾਲ।
ਜੀ।
ਲੈਜਿਸਲੇਚਰ ਦੇ ਨਾਲ, ਕਿਉਂਕਿ ਕੈਬਨਿਟ ਹਮੇਸ਼ਾ ਹੀ ਜਿਹੜੀ ਗਵਰਨਮੈਂਟ ਜਿਹੜੀ ਮੈਜੋਰਿਟੀ ਹੁੰਦੀ ਹੈ ਉਹਨਾਂ ਦੀ ਬਣਦੀ ਹੈ ਤੇ ਸਿੰਪਲ ਮੈਜੋਰਿਟੀ ਦੇ ਨਾਲ ਪਾਰਲੀਮੈਂਟ ਦੇ ਵਿੱਚ ਮਤੇ ਪਾਸ ਹੁੰਦੇ ਨੇ, ਤੇ ਦੂਸਰੇ ਮੌਕਿਆਂ ਦੇ ਉੱਤੇ ਸੰਵਿਧਾਨ ਸੰਸ਼ੋਧਨ ਦੇ ਵੇਲੇ ਈਵਨ ਹਿੰਦੂਤਵਾ ਦੀ ਆਈਡੀਓਲੋਜੀ ਵਾਲੇ ਵੀ ਜਿਹੜੇ ਨੇ ਇੰਦਰਾ ਗਾਂਧੀ ਨੂੰ ਜੁਆਇਨ ਕਰਦੇ ਸੀ, ਬੀਜੇਪੀ, ਜਨਸੰਘ, ਇਸ ਲਈ ਸੰਵਿਧਾਨ ਅਮੈਂਡਮੈਂਟਸ ਹੁੰਦੀਆਂ ਰਹੀਆਂ।
ਜੀ।
ਮੀਡੀਆ ਦਾ ਰੋਲ ਅਸੀਂ ਦੇਖਿਆ ਕਿ ਉੱਨੀ ਸੌ ਅੱਸੀਵਿਆਂ ਦੇ ਵਿੱਚ ਕਿਵੇਂ ਮੀਡੀਆ ਨੇ ਜਿਹੜਾ ਉਹ ਬਿਲਕੁਲ ਇੰਦਰਾ ਗਾਂਧੀ ਦੀ ਟਿਊਨ ਦੇ ਉੱਤੇ ਡਾਂਸ ਕਰਦੇ ਆ ਜਾਂ ਇੰਡੀਅਨ ਏਜੰਸੀਆਂ ਦੀ ਟਿਊਨ ਤੇ ਡਾਂਸ ਕਰਦੇ ਆ, ਐਂਟਾਈ ਸਿੱਖ ਜਿਹੜਾ ਉਹ ਵਰਤਾਰਾ ਰੱਖਿਆ। ਉਸ ਤੋਂ ਪਹਿਲਾਂ ਵੀ ਈਵਨ ਇਹ ਗੱਲ ਐਲ ਕੇ ਅਡਵਾਨੀ ਨੇ ਆਪਣੀ ਉਸ ਕਿਤਾਬ ਦੇ ਵਿੱਚ ਕਹੀ ਹੈ, ਜਦੋਂ ਐਮਰਜੈਂਸੀ ਲੱਗੀ, ਉਹਨੇ ਕਿਹਾ ਕਿ media was asked to bend but they started crawling, ਕਿ ਉਹਨਾਂ ਨੂੰ ਤਾਂ ਝੁਕਣ ਲਈ ਕਿਹਾ ਸੀ, ਉਹ ਰਿੰਗਣ ਲੱਗ ਗਏ। ਸੋ ਉਹਨੇ ਐਮਰਜੈਂਸੀ ਵੇਲੇ ਵੀ, ਅੱਸੀਵਿਆਂ 'ਚ ਵੀ ਜੋ ਸਿੱਖਾਂ ਦੇ ਖਿਲਾਫ ਨਫ਼ਰਤ ਦਾ ਮਾਹੌਲ ਸਿਰਜਿਆ, ਔਰ ਅੱਜ ਇੱਕ ਇਸ਼ੂ 'ਚ ਅਸੀਂ ਡਿਸਕਸ ਕਰਾਂਗੇ ਕਿ ਨਾਭਾ ਜੇਲ੍ਹ ਬ੍ਰੇਕ ਦੇ ਬਹਾਨੇ ਦੇ ਨਾਲ ਚਾਰ ਪੰਜ ਦਿਨ ਇੰਡੀਅਨ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਨੇ ਕਿਸ ਕਿਸਮ ਦਾ ਸਿੱਖਾਂ ਵਿਰੁੱਧ ਜ਼ਹਿਰ ਉਗਲਿਆ।
ਜੀ।
ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਮੋਦੀ ਨੂੰ ਬਣਾਉਣ ਦੇ ਲਈ ਵੀ ਮੀਡੀਆ ਨੇ, ਕਿਉਂਕਿ ਸਾਰਾ ਮੀਡੀਆ ਅੰਬਾਨੀ, ਜੇਠ ਮਲਾਨੀਜ਼ ਔਰ ਮਨਸੁਖਾਨੀਜ਼ ਔਰ ਇਹ ਸਾਰੀ ਕਲਾਸ ਰਿਲਾਇੰਸ ਔਰ ਦੂਜੇ ਓਨ ਕਰਦੇ ਨੇ। ਜੇ ਟਾਟੇ ਥੋੜ੍ਹੇ ਬਹੁਤ ਇਹਨਾਂ ਦੇ ਕੰਟਰੋਲ 'ਚ ਨਹੀਂ ਸੀ, ਤਾਂ ਹੁਣ ਜਿਸ ਕਿਸਮ ਦਾ ਟਾਟਿਆਂ ਦੇ ਐਮਪਾਇਰ ਨੂੰ ਇਹ ਹਿਲਾ ਰਹੇ ਨੇ, ਇਹ ਵੀ ਗੱਲ ਸਾਹਮਣੇ।
ਜੀ।
ਸੋ ਮੀਡੀਏ ਨੇ ਇਹਨਾਂ ਨੂੰ ਬਣਾਉਣ ਲਈ ਵੀ ਇੱਕ ਕਾਤਲ ਜਿਹਦੇ ਹੱਥ ਹਜ਼ਾਰਾਂ ਮੁਸਲਮਾਨਾਂ ਦੇ ਖੂਨ ਨਾਲ ਰੰਗੇ ਹੋਏ ਨੇ, ਪੰਜਾਹ ਹਜ਼ਾਰ ਤੋਂ ਜ਼ਿਆਦਾ ਸਿੱਖ ਜਿਹੜੇ ਜ਼ਿਮੀਂਦਾਰ ਨੇ ਗੁਜਰਾਤ 'ਚ, ਉਹਨਾਂ ਨੂੰ ਜਿਹੜਾ ਬੇਘਰੇ ਕੀਤਾ। ਇਹਦੇ ਬਾਵਜੂਦ ਮੀਡੀਆ ਨੇ ਉਹਨੂੰ ਇੱਕ ਬੜਾ ਸੇਵੀਅਰ ਦੇ ਤੌਰ ਤੇ, ਮਸਾਇਆ ਦੇ ਤੌਰ ਤੇ, ਪਟੇਲ ਦਾ ਜਿਹੜਾ ਜਾਨਸ਼ੀਨ, ਹਾਲਾਂਕਿ ਪਟੇਲ ਔਰ ਉਹ ਕਾਂਗਰਸ 'ਚ ਦੂਜਾ, ਲੇਕਿਨ ਉਹਨਾਂ ਨੇ ਪ੍ਰੈਜ਼ੈਂਟ ਕੀਤਾ। ਔਰ ਜੇ ਤੁਸੀਂ ਮੀਡੀਆ ਦਾ ਰੋਲ ਇਸ ਢਾਈ ਤਿੰਨ ਸਾਲ 'ਚ ਦੇਖੋ ਕਿ ਇਹਦੇ ਬਾਵਜੂਦ ਕਿ ਇਸ ਸਰਕਾਰ ਦੇ ਕਿੰਨੇ ਲੈਪਸ ਨੇ, ਨਿਊਕਲੀਅਰ ਸਪਲਾਇਰ ਗਰੁੱਪ ਦੇ ਵਿੱਚ ਬੜੀ ਬੁਰੀ ਤਰ੍ਹਾਂ ਫੇਲ ਹੋਏ ਔਰ ਕਿੰਨੀ ਐਗਰੈਸਿਵ ਡਿਪਲੋਮੇਸੀ ਦੇ ਨਾਂ ਥੱਲੇ ਇਹਨਾਂ ਨੇ ਦੇਸ਼ ਦਾ ਜਲੂਸ ਕਢਾਇਆ।
ਜੀ
ਅੱਜ ਹਾਲ ਇਹ ਹੈ ਕਿ ਭੂਟਾਨ ਵੀ ਭਾਰਤ ਦੇ ਜਿਹੜੀ ਹੈ ਉਹ ਖੰਭਾਂ ਚੋਂ ਨਿਕਲ ਗਿਆ।
ਜੀ
ਚਾਈਨਾ ਪਾਕਿਸਤਾਨ ਕੋਰੀਡੋਰ, ਜਿਸ ਦੇ ਵਿੱਚ ਇੰਗਲੈਂਡ ਵੀ ਸ਼ਾਮਲ ਹੋਣਾ ਚਾਹੁੰਦਾ ਹੈ, ਰਸ਼ੀਅਨ ਇੰਟੈਲੀਜੈਂਸ ਏਜੰਸੀ ਚੀਫ ਵੀ ਉੱਥੇ ਆਇਆ ਹੈ ਔਰ ਇਹਨਾਂ ਦੇ ਮੂੰਹ ਤੇ ਚਪੇੜ ਹੈ ਕਿ ਇਹਨਾਂ ਨੇ ਉਹਦਾ ਵਿਰੋਧ। ਸੋ ਬਜਾਏ ਔਰ ਲੇਟੈਸਟ ਜਿਹੜੀ ਪੰਜ ਸੌ ਔਰ ਹਜ਼ਾਰ ਰੁਪਈਆ ਜਿਹੜਾ ਵਾਪਸ ਲੈਣ ਦੀ ਗੱਲ ਹੈ ਡੀਮੋਨੇਟਾਈਜੇਸ਼ਨ ਦੇ ਨਾਂ ਥੱਲੇ, ਜਿਸ ਕਿਸਮ ਦੀਆਂ ਲੋਕਾਂ ਦੀਆਂ ਤਕਲੀਫਾਂ ਨੇ, ਸੌ ਤੋਂ ਜ਼ਿਆਦਾ ਲੋਕ ਮਰ ਚੁੱਕੇ ਨੇ ਔਰ ਪਿੰਡਾਂ ਦੇ ਵਿੱਚ ਔਰ ਦੂਸਰੇ ਜਿਹੜਾ ਜਿਸ ਕੋਈ ਏਟੀਐਮ ਨਹੀਂ ਨੇ, ਕੋਈ ਦੂਜੇ ਨਹੀਂ ਨੇ ਔਰ ਇਹ ਆਰਡਰ ਤੇ ਆਰਡਰ ਚਾੜ ਰਹੇ ਨੇ।
ਜੀ
ਲੇਕਿਨ ਮੀਡੀਆ ਨੇ ਇਨੀਸ਼ੀਅਲੀ ਥੋੜ੍ਹੇ ਬਹੁਤ, ਉਹ ਵੀ ਸੋਸ਼ਲ ਮੀਡੀਆ ਤੇ ਜ਼ਿਆਦਾ ਰੌਲਾ ਪਿਆ, ਲੇਕਿਨ ਇਹਨਾਂ ਨੇ ਬਿਲਕੁਲ ਮੋਦੀ ਨੂੰ ਰਾਦਰ ਦੇਸ਼ ਭਗਤ ਔਰ ਉਹਦੀਆਂ ਸਪੀਚਾਂ ਨੂੰ ਕਿ ਜੀ ਮੋਦੀ ਨੇ ਰੋ ਕੇ ਜਿਹੜਾ ਲੋਕਾਂ ਦੇ ਦੁੱਖੜੇ ਦੂਰ ਕਰ ਦਿੱਤੇ ਕਿ ਜੀ ਮੈਂ ਮੈਨੂੰ ਤੁਸੀਂ ਮੌਕਾ ਦਿਓ, ਇੰਨੀ ਤਰੀਕ ਤੱਕ ਮੈਂ ਕਾਲਾ ਧਨ ਖਤਮ ਕਰ ਦਿਆਂਗਾ। ਸੋ ਕੁੱਲ ਮਿਲਾ ਕੇ ਮੀਡੀਆ ਵੀ ਉਸ ਖਾਤੇ 'ਚ ਲੈਜਿਸਲੇਚਰ ਐਗਜ਼ੈਕਟਿਵ ਦੇ ਪਿਆ ਸੀ।
ਜੀ
ਪਰ ਜਿਸ ਅੰਦਾਜ਼ ਦੇ ਵਿੱਚ ਅੱਜ ਜੁਡੀਸ਼ਰੀ, ਖਾਸ ਤੌਰ ਤੇ ਇੰਡੀਅਨ ਸੁਪਰੀਮ ਕੋਰਟ, ਕਿਉਂਕਿ ਅਲਟੀਮੇਟਲੀ ਕਨਸਟੀਟਿਊਸ਼ਨ ਨੂੰ ਜੁਡੀਸ਼ਰੀ ਲਾਅ ਤਾਂ ਨਹੀਂ ਬਣਾਉਂਦੀ, ਪਰ ਇੰਟਰਪ੍ਰੀਟੇਸ਼ਨ ਜਿਹੜੀ ਹੈ ਲਾਅ ਦੀ ਉਹ ਜੁਡੀਸ਼ਰੀ ਕਰਦੀ ਹੈ।
ਜੀ
ਔਰ ਜਿਵੇਂ ਉੱਪਰੋਂ ਥੱਲੀ ਜੁਡੀਸ਼ਰੀ ਦੇ ਆਰਡਰ ਆ ਰਹੇ ਨੇ, ਅਸੀਂ ਕੱਲ੍ਹ ਦੇ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ ਕਿ ਕਿਵੇਂ ਇੱਕ ਅਨਨੋਨ ਜਿਹੇ ਬੰਦੇ ਦੀ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਉੱਤੇ ਸੁਪਰੀਮ ਕੋਰਟ ਨੇ ਸੈਂਟਰ ਗਵਰਨਮੈਂਟ ਨੂੰ ਕਿਹਾ ਤਿੰਨ ਮਹੀਨੇ ਦਾ ਟਾਈਮ ਦੇ ਕੇ ਕਿ ਜੀ ਛੇ ਸਾਲ ਤੋਂ ਚੌਦਾਂ ਸਾਲ ਤੱਕ ਦੀ ਉਮਰ ਦੇ ਬੱਚਿਆਂ ਦੇ ਲਈ ਯੋਗਾ ਜਿਹੜਾ ਹੈ ਉਹ ਕੰਪਲਸਰੀ ਕੀਤਾ ਜਾਏ ਔਰ ਉਹਨੂੰ ਉਹ ਰਿਪੋਰਟ ਬੈਕ ਕਰੋ ਵੀ ਤੁਸੀਂ ਕਰ ਦਿੱਤਾ।
ਬਹੁਤ ਜ਼ਰੂਰੀ ਹੈ। ਜੀ
ਹੁਣ ਜਿਹੜੀ ਖਬਰ, ਔਰ ਬਹੁਤਿਆਂ ਨੂੰ ਅੱਜ ਲੱਗਾ ਹੋਏਗਾ ਕਿ ਵੀ ਇਹ ਜਨ ਗਣ ਮਨ ਦੇ ਨਾਲ ਕਿੱਥੋਂ ਪ੍ਰੋਗਰਾਮ ਸ਼ੁਰੂ ਹੋ ਗਿਆ, ਵੀ ਇਹ ਇਹ ਕੀ ਲਾਈਨ ਹੈ, ਪਰ ਅਸੀਂ ਇਹ ਦੱਸਣ ਦੇ ਲਈ ਕਿ ਵੀ ਹੁਣ ਜਿਸ ਕਿਸਮ ਦਾ ਪੈਟਰੀ, ਔਰ ਜਦੋਂ ਮੈਂ ਨਾਜ਼ੀ ਲਾਈਕ ਤਰਜ਼ ਦੇ ਕਿਹਾ, ਬਿਲਕੁਲ ਜੇ ਤੁਸੀਂ ਇਹ ਦੇਖੋ ਕਿ ਜਿਹੜੇ ਸਟੈਪ ਨਾਜ਼ੀਆਂ ਨੇ, ਨਾਜ਼ੀ ਪਾਰਟੀ ਨੇ ਝੂਠਾ ਨੈਸ਼ਨਲਿਜ਼ਮ ਜਰਮਨਾਂ ਦੇ ਅੰਦਰ ਭਰਿਆ ਸੀ, ਉਹਨਾਂ ਨੇ ਪਹਿਲਾਂ ਟਾਰਗੇਟ ਕੀਤਾ ਸੀ ਕਿ ਵੀ ਇਹ ਤੁਹਾਡੀਆਂ ਜਿਹੜੀਆਂ ਵੋਜ਼ ਨੇ, ਦੁੱਖ ਨੇ, ਇਹਦਾ ਕਾਰਨ ਯਹੂਦੀ ਨੇ, ਕਿਉਂਕਿ ਇਹ ਪੈਸੇ ਇਹਨਾਂ ਨੇ ਫਸਟ ਵਰਲਡ ਵਾਰ ਦੇ ਵੇਲੇ ਅੰਗਰੇਜ਼ਾਂ ਨੂੰ ਪੈਸਾ ਦਿੱਤਾ ਹੈ, ਤੁਹਾਨੂੰ ਲੁੱਟ ਰਹੇ ਨੇ, ਜਾਂ ਜਿਪਸੀਆਂ ਦੇ ਖਿਲਾਫ ਕਿ ਜੀ ਇਹ ਵਿਹਲੜ ਜਿਹੜੇ ਨੇ ਇੱਥੇ ਇਕੱਠੇ ਨੇ ਔਰ ਤੁਹਾਡਾ ਖਾ ਰਹੇ ਨੇ।
ਜੀ ਜੀ
ਔਰ ਇਸ ਤਰੀਕੇ ਦਾ ਪਹਿਲਾਂ ਉਹਨੂੰ ਡਿਮਨਾਈਜ਼ ਕੀਤਾ, ਉਹਦੇ ਲਈ ਮੀਡੀਆ ਪੂਰਾ ਵਰਤਿਆ ਗਿਆ ਔਰ ਉਹ ਜਿਹੜਾ ਸ਼ਬਦ ਪ੍ਰੋਪੇਗੈਂਡਾ ਹੈ ਇਹ ਵੀ ਜਰਮਨ ਜ਼ਬਾਨ ਦਾ ਹੈ। ਔਰ ਈਵਨ ਜਦੋਂ ਫੁੱਲ ਫਲੈਜ ਦੁਨੀਆ ਭਰ ਦੇ ਵਿੱਚ ਝੂਠ ਬੋਲਿਆ ਉਹਨਾਂ ਨੇ, ਤੇ ਉਹਦੇ ਲਈ ਜਿਹੜਾ ਉਹਨਾਂ ਦਾ ਪ੍ਰੋਪੇਗੈਂਡਾ ਮਿਨਿਸਟਰ ਸੀ ਮਿਸਟਰ ਗੋਇਬਲਸ, ਅੱਜ ਵੀ ਅੰਗਰੇਜ਼ੀ ਜ਼ਬਾਨ 'ਚ ਜਿਹਨੂੰ ਬਹੁਤ ਝੂਠ ਕਹਿਣਾ ਹੋਏ ਤਾਂ ਗੋਇਬਲੀਅਨ ਲਾਈਜ਼ ਕਹਿੰਦੇ ਨੇ, ਕਿ ਝੂਠ ਜਿੱਦਾਂ ਗੋਇਬਲਸ ਬੋਲਦਾ ਸੀ।
ਜੀ।
ਸੋ ਪ੍ਰੋਪੇਗੈਂਡਾ ਵਰਤਿਆ ਉਹਨਾਂ ਨੇ, ਫਿਰ ਉਸ ਹਵਾਲੇ ਦੇ ਨਾਲ ਉਹਨਾਂ ਨੇ ਆਪਣੀਆਂ ਰਿਸਰਚਸ ਕਰਵਾਈਆਂ ਕਿ ਕੀ ਕੀ ਜਿਹੜਾ ਹੈ, ਕਿਵੇਂ ਗੋਰੀ ਰੇਸ, ਨੀਲੀਆਂ ਅੱਖਾਂ ਔਰ ਇਹ ਜਿਹੜੇ ਨੇ ਬਲੌਂਡ ਹੇਅਰ, ਇਹ ਅਸਲੀ ਰੇਸ ਹੈ, ਔਰ ਕਿਵੇਂ ਫਿਰ ਹਿੰਦੂਆਂ ਦੇ ਵੇਦਾਂ ਚੋਂ ਕੱਢ ਕੇ ਆਰੀਆ ਸ਼ਬਦ, ਸਵਸਤਿਕਾ, ਕਿਉਂਕਿ ਕਿ ਜੀ ਸਾਡੀ ਆਰੀਅਨ ਰੇਸ ਹੈ, ਅਸੀਂ ਸੁਪੀਰੀਅਰ ਰੇਸ ਹੈ। ਸੋ ਇੱਕ ਪਾਸੇ ਦੂਸਰਿਆਂ ਦੇ ਅੰਦਰ ਦਹਿਸ਼ਤ ਪੈਦਾ ਕੀਤੀ, ਜੋ ਅੱਜ ਭਾਰਤ ਦੇ ਵਿੱਚ ਜਦੋਂ ਇਹਨਾਂ ਨੇ ਟੇਕ ਓਵਰ ਕੀਤਾ ਵੀ ਸਾਰੇ ਇਹਨਾਂ ਦੇ ਗੁਨਾਹ ਦੇ ਲਈ ਘੱਟ ਗਿਣਤੀਆਂ ਜ਼ਿੰਮੇਵਾਰ ਨੇ। ਮੁਸਲਮਾਨਾਂ ਦਾ ਜੀ ਹਜ਼ਾਰ ਸਾਲ ਦਾ ਰਾਜ, ਔਰ ਇਹ ਇੱਕ ਸੌ ਸੱਤਰ ਮਿਲੀਅਨ ਮੁਸਲਮਾਨ ਇਹ ਰਲੇ ਹੋਏ ਨੇ, ਇਹਨਾਂ ਨੇ ਪਾਕਿਸਤਾਨ ਬਣਾਇਆ ਔਰ ਇਸ ਕਿਸਮ ਦਾ।
ਜੀ।
ਔਰ ਉਹਦੇ ਥੱਲੇ ਫਿਰ ਈਵਨ ਜਿਹੜੇ ਉਹਨਾਂ ਦੇ ਬਿਲਕੁਲ ਸ਼ਾਹਰੁਖ ਖਾਨ, ਆਮਿਰ ਖਾਨ ਔਰ ਸਲਮਾਨ ਖਾਨ ਵਰਗੇ, ਜਿਹੜੇ ਹਰ ਫਿਲਮ ਦੇ ਵਿੱਚ ਵੱਡਾ ਟਿੱਕਾ ਵੀ ਲਾਉਂਦੇ ਨੇ, ਸਲੂਟ ਵੀ ਕਰਦੇ ਨੇ, india ਦੇ ਗੁਣ ਗਾਇਨ ਕਰਦੇ ਨੇ, ਉਹਨਾਂ ਨੂੰ ਵੀ ਜਿਹੜਾ ਉਹਨਾਂ ਨੇ ਟਾਰਗੇਟ ਕੀਤਾ ਕਿ ਇਹ ਟ੍ਰੇਟਰ ਨੇ।
ਜੀ।
ਔਰ ਇਸ ਸਾਰੇ ਤੋਂ ਬਾਅਦ ਮੀਡੀਆ ਦੇ ਰਾਹੀਂ ਉਹਨਾਂ ਨੇ ਉਹ ਮਾਹੌਲ ਕ੍ਰੀਏਟ ਕਰ ਦਿੱਤਾ ਹੈ ਕਿ ਅਲਟੀਮੇਟਲੀ ਹੁਣ ਜਿਹੜੀ ਜੁਡੀਸ਼ਰੀ ਹੈ, ਜਿਸ ਅੰਦਾਜ਼ ਦੇ ਵਿੱਚ ਉਹ ਕ੍ਰਾਲ ਕਰ ਰਹੀ ਹੈ, ਬੈਂਡ ਨਹੀਂ ਕਰ ਰਹੀ, ਕ੍ਰਾਲ ਕਰ ਰਹੀ ਹੈ।
ਕਰ ਰਹੀ ਹੈ ਜੀ।
ਔਰ ਉਹਦਾ ਇੱਕ ਸਬੂਤ ਹੈ ਕਿ ਵੀ ਇਹ ਜਿਹੜੀ ਖਬਰ ਹੈ ਅੱਜ ਸਾਰੇ, ਜਿਵੇਂ ਤੁਸੀਂ ਕਿਹਾ ਵੀ ਉੱਥੋਂ ਦੇ ਹੀ ਮੀਡੀਆ 'ਚ ਨਹੀਂ, ਗਲੋਬਲ ਮੀਡੀਆ 'ਚ ਵੀ ਹੈ ਕਿ ਦੋ ਜਸਟਿਸ ਜਿਹੜੇ ਉਹਨਾਂ ਦੇ ਬੈਂਚ ਨੇ, ਜਸਟਿਸ ਦੀਪਕ ਮਿਸ਼ਰਾ ਔਰ ਅਮਿਤਵਾ ਰਾਏ, ਉਹਨਾਂ ਨੇ ਇਹ ਆਰਡਰ ਪਾਸ ਕੀਤਾ ਹੈ ਔਰ ਦਸ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਸੈਂਟਰ ਗਵਰਨਮੈਂਟ ਨੂੰ ਕਿਹਾ ਕਿ ਸਾਰੀਆਂ ਸਟੇਟਾਂ ਨੂੰ, ਉਹਨਾਂ ਦੇ ਚੀਫ ਸੈਕਟਰੀਜ਼ ਨੂੰ ਔਰ ਯੂਨੀਅਨ ਟੈਰੀਟਰੀਜ਼ ਨੂੰ ਇਹ ਆਰਡਰ ਕਰੋ ਕਿ ਦਸ ਦਿਨ ਦੇ ਵਿੱਚ ਵਿੱਚ ਇਹ ਆਰਡਰ ਇੰਪਲੀਮੈਂਟ ਹੋਣਾ ਚਾਹੀਦਾ ਕਿ ਵੀ ਜਦੋਂ ਵੀ ਕੋਈ ਫਿਲਮ ਦੇਖਣ ਸਿਨੇਮੇ ਜਾਏਗਾ, ਪਹਿਲਾਂ ਖੜਾ ਹੋ ਕੇ ਉਹ ਨੈਸ਼ਨਲ ਐਂਥਮ ਗਾਇਨ ਕਰੇਗਾ ਔਰ ਨੈਸ਼ਨਲ ਐਂਥਮ ਵੱਜੇਗਾ ਔਰ ਸਕਰੀਨ ਦੇ ਉੱਤੇ ਜਿਹੜਾ ਹੈ ਉਹ ਰਾਸ਼ਟਰੀ ਝੰਡਾ ਹੋਏਗਾ, ਕੋਈ ਉਹਨੂੰ ਡਿਸਓਬੇ ਨਹੀਂ ਕਰੇਗਾ।
ਗਲੋਬਲ, ਜੀ।
ਔਰ ਇਸ ਸਾਰੇ ਦੇ ਨਾਲ ਉਹਨਾਂ ਨੇ ਇਹ ਵੀ ਨਾਲ ਕਿਹਾ ਕਿ the anthem should not be printed on undesirable objects, ਹਾਂਜੀ, ਕਿ ਕਿਸੇ ਚੀਜ਼ ਦੇ ਉੱਤੇ ਜਿਹੜਾ ਉਹ ਪ੍ਰਿੰਟ ਨਹੀਂ ਹੋ ਸਕਦਾ।
ਜੀ।
ਔਰ ਫਿਰ ਅਖੀਰ ਚ ਉਹਨਾਂ ਨੇ ਕਿਹਾ, the order is meant for instilling a sense of nationalism and patriotism in people and ensuring national integrity. ਉਹਨੇ ਕਿਹਾ ਜੀ ਇਹ ਜਿਹੜਾ ਅਸੀਂ ਹੁਕਮ ਦਿੱਤਾ ਹੈ, ਇਹ ਲੋਕਾਂ ਦੇ ਵਿੱਚ ਰਾਸ਼ਟਰਵਾਦ ਔਰ ਕੌਮੀ ਪ੍ਰਸ ਕੌਮ ਪੈਟਰੀਓਟ, ਦੇਸ਼ ਭਗਤੀ ਔਰ ਰਾਸ਼ਟਰਵਾਦ ਨੂੰ ਪੱਕੇ ਤੌਰ ਦੇ ਉੱਤੇ ਉਹਨਾਂ ਦੇ ਵਿੱਚ ਜਿਹੜਾ ਕੁੱਟ-ਕੁੱਟ ਕੇ ਭਰਨ ਲਈ, ਐਨਗ੍ਰੇਵ ਕਰਨ, ਇਨਸਟਿਲ ਕਰਨ ਦੇ ਲਈ ਕੀਤਾ ਹੈ, ਐਂਡ ਐਨਸ਼ੋਰਿੰਗ ਨੈਸ਼ਨਲ ਇੰਟੈਗ੍ਰਿਟੀ।
ਤਾਂ ਕਿ ਦੇਸ਼ ਦੀ ਜਿਹੜੀ ਇੰਟੈਗ੍ਰਿਟੀ ਹੈ, ਏਕਤਾ ਅਖੰਡਤਾ ਹੈ, ਉਹ ਕਾਇਮ ਹੋਏ।
ਜੀ।
ਸੋ ਜ਼ਾਹਰ ਹੈ ਕਿ ਵੀ ਉਹਨਾਂ ਨੂੰ ਤਾਂ ਹੁਣ ਗੌ ਰਕਸ਼ਕਾਂ ਨੂੰ ਜਾਂ ਬਜਰੰਗ ਦਲ ਜਾਂ ਸ਼ਿਵ ਸੈਨਾ ਜਾਂ ਦੂਜਿਆਂ ਨੂੰ ਤਾਂ ਡੰਡਾ ਫੜਨ ਦੀ ਫੜਨ ਦੀ ਲੋੜ ਹੀ ਨਹੀਂ ਹੈ।
ਜੀ।
ਸੁਪਰੀਮ ਕੋਰਟ ਨੇ ਹੀ ਉਹ ਡੰਡਾ ਫੜ ਲਿਆ ਔਰ ਸਰਕਾਰ ਨੂੰ ਉਹ ਨਿਰਦੇਸ਼ ਦੇ ਰਹੇ ਨੇ ਕਿ ਜੀ ਦੇਖੋ, ਇਹ ਸਾਰੇ ਜਨ ਗਣ ਮਨ ਗਾਇਨ ਕਰਨ, ਕਿਉਂਕਿ ਇਹਦੇ ਨਾਲ ਦੇਸ਼ ਦੀ ਏਕਤਾ ਅਖੰਡਤਾ ਮਜ਼ਬੂਤ ਹੁੰਦੀ ਹੈ।
ਜੀ।
ਹਾਲਾਂ ਅਸੀਂ ਇਸ ਪ੍ਰੋਗਰਾਮ 'ਚ ਡਿਸਕਸ ਕੀਤਾ ਸੀ ਕਿ ਕਿਵੇਂ ਇੱਕ ਗੋਆ ਦਾ ਪ੍ਰੋਮੀਨੈਂਟ ਲੇਖਕ, ਜਿਹੜਾ ਕਿ ਦਿੱਲੀ 'ਚ ਅਕਸਰ ਫਿਲਮ ਦੇਖਣ ਜਾਂਦਾ ਸੀ, ਉਹ ਹੈਂਡੀਕੈਪ ਹੈ, ਉਹਦੇ ਬੈਕ ਇੰਜਰੀ ਹੈ ਔਰ ਉਹ ਵੀਲ ਚੇਅਰ ਤੇ ਅੰਦਰ ਆਇਆ ਬੈਠਾ, ਔਰ ਜਦੋਂ ਨੈਸ਼ਨਲ ਐਂਥਮ ਸ਼ੁਰੂ ਹੋਇਆ ਉਦੋਂ ਉਹ ਨਹੀਂ ਖੜਾ ਹੋਇਆ ਔਰ ਉਹ ਕੀ ਉਹਦੇ ਨਾਲ ਸਲੂਕ ਕੀਤਾ ਪਿਛਲੇ ਬੈਠੇ ਜਿਹੜੇ ਦੂਜੇ ਗਏ ਸੀ ਫਿਲਮ ਦੇਖਣ, ਔਰ ਉਹਨੂੰ ਜ਼ਲੀਲ ਕਰਕੇ ਜਿਹੜਾ ਸਿਨੇਮਾ ਹਾਲ ਚੋਂ ਆਪਣੀ ਵੀਲ ਚੇਅਰ ਦੇ ਵਿੱਚ ਬਾਹਰ ਨਿਕਲਿਆ। ਸੋ ਉਦੋਂ ਤਾਂ ਅਜੇ ਆਦੇਸ਼ ਨਹੀਂ ਸੀ, ਉਹ ਤਾਂ ਆਪਣੇ ਤੌਰ ਦੇ ਉੱਤੇ ਕੋਈ ਸਿਨੇਮਾ ਘਰ ਜਿਹੜਾ ਉਹ ਦੇਸ਼ ਭਗਤੀ ਦਿਖਾ ਰਿਹਾ ਹੋਣਾ।
ਜੀ। ਤੇ ਹੁਣ ਕੀ ਹੋਏਗਾ ਜੇ ਇਸ ਤਰ੍ਹਾਂ ਦਾ ਜੇ ਕਾਨੂੰਨ ਲਾਗੂ ਹੋ ਗਿਆ ਤੇ?
ਲੇਕਿਨ ਜੀ ਸੋ ਇਹ ਮਾਹੌਲ ਜਿਹੜਾ ਹੈ, ਇਹ ਆਪਣੇ ਆਪ ਦੇ ਵਿੱਚ ਦੱਸ ਰਿਹਾ ਹੈ ਕਿ ਇਹ ਜਿਵੇਂ ਉੱਨੀ ਸੌ ਤੀਹਵਿਆਂ ਦੇ ਵਿੱਚ ਨਾਜ਼ੀ ਜਰਮਨੀ ਸੀ, ਅੱਜ ਭਾਰਤ ਉਸੇ ਲਾਈਨ ਤੇ ਜਾ ਰਿਹਾ। ਔਰ ਇਹ ਗੱਲ ਕਰਦਿਆਂ ਹੀ ਮੈਨੂੰ ਇਹ ਖਿਆਲ ਆਇਆ ਜਦੋਂ ਮੈਂ ਖਬਰ ਵੀ ਦੇਖੀ, ਮੈਂ ਕਿਹਾ ਵੈਸੇ ਇਹ ਇਹਨਾਂ ਦਾ ਜਿਹੜਾ ਨੈਸ਼ਨਲ ਐਂਥਮ ਹੈ, ਇਹ ਤਾਂ ਹੈ ਹੀ ਗੁਲਾਮੀ ਚੋਂ ਨਿਕਲਿਆ ਹੋਇਆ, ਇਹ ਕਿਹੜੀ ਦੇਸ਼ ਭਗਤੀ ਤੇ ਕਿਹੜਾ।
ਜੀ।
ਔਰ ਇਹ ਗੱਲ ਜਦੋਂ ਈਵਨ ਖੁਸ਼ਵੰਤ ਸਿੰਘ ਵਰਗਾ ਇਹਨਾਂ ਦਾ ਹੀ ਖੁਸ਼ਾਮਦੀ ਬੰਦਾ ਕਹਿੰਦਾ ਸੀ, ਉਹਦੇ ਪਿੱਛੇ ਪੈ ਜਾਂਦੇ ਸੀ ਬੰਗਾਲੀ ਕਿ ਜੀ ਤੁਸੀਂ ਸਾਡੇ ਗੁਰੂਦੇਵ ਰਵਿੰਦਰਨਾਥ ਟੈਗੋਰ ਦੀ ਤੋਹੀਨ ਕਰ ਰਹੇ। ਇਹ ਜਿਹੜਾ ਹੁਣ ਤੁਸੀਂ ਇਹ ਜਿਹੜਾ ਇਹਨਾਂ ਦਾ ਰਾਸ਼ਟਰਗਾਨ ਹੈ, ਜਦੋਂ ਇੰਗਲੈਂਡ ਦਾ ਜਾਰਜ ਪੰਚਮ ਇੰਗਲੈਂਡ ਤੋਂ ਭਾਰਤ ਦੇ ਦੌਰੇ ਦੇ ਉੱਤੇ ਆਇਆ, ਵੀਹਵੀਂ ਸਦੀ ਦੀ ਬਿਗਨਿੰਗ ਦੀ ਗੱਲ ਹੈ, ਰਵਿੰਦਰਨਾਥ ਟੈਗੋਰ ਬੜਾ ਚਹੇਤਾ ਸੀ, ਭਾਵੇਂ ਬਾਅਦ ਚ ਉਹਨੇ ਸਰ ਦਾ ਅਵਾਰਡ ਵਾਪਸ ਕੀਤਾ ਜਾਂ ਹੋਰ ਕੀਤਾ, ਲੇਕਿਨ ਨੋਬਲ ਪ੍ਰਾਈਜ਼ ਵੀ ਇਹਨਾਂ ਨੇ ਲਿਟਰੇਚਰ ਦੇ ਵਿੱਚ ਦਵਾਇਆ ਔਰ ਸਰ ਦਾ ਟਾਈਟਲ ਵੀ ਟੈਗੋਰ ਨੂੰ ਦਿੱਤਾ ਸੀ।
ਜੀ।
ਔਰ ਜਾਰਜ ਪੰਚਮ ਦੇ, ਇੰਗਲੈਂਡ ਦੇ ਬਾਦਸ਼ਾਹ ਦੇ ਭਾਰਤ ਆਉਣ ਦੇ ਉੱਤੇ ਉਹਦੀ ਸਿਫਤ ਦੇ ਵਿੱਚ ਉਹਦੇ ਗੁਣ ਗਾਇਨ ਕਰਦਿਆਂ ਟੈਗੋਰ ਨੇ ਕੰਪੋਜ਼ ਕੀਤਾ ਸੀ। ਔਰ ਜੇ ਤੁਸੀਂ ਇਹਦੇ ਸ਼ਬਦ ਦੇਖੋ, ਇਹ ਨੇ ਕਿ ਜਨ ਗਨ ਮਨ ਅਧਿਨਾਇਕ ਜੈ ਹੇ ਭਾਰਤ ਭਾਗਿਆ ਵਿਧਾਤਾ।
ਭਾਰਤ ਭਾਗਯ ਵਿਧਾਤਾ।
ਕਿ ਅਧਿਨਾਇਕ ਕਹਿੰਦੇ ਨੇ ਜਿਹੜਾ ਡਾਇਰੈਕਟ ਕਰਦਾ, ਜਿਹੜਾ ਮਾਲਕ ਹੁੰਦਾ, ਕਿ ਭਾਈ ਤੂੰ ਭਾਰਤ ਦੇ ਸਾਰੇ ਲੋਕਾਂ ਦੀ ਕਿਸਮਤ ਦਾ ਮਾਲਕ ਹੈ। ਜਨ ਗਨ ਮਨ ਅਧਿਨਾਇਕ ਤੇਰੀ ਜੈ ਹੋ, ਅਧਿਨਾਇਕ ਜੈ ਹੈ ਭਾਰਤ ਭਾਗਿਆ ਵਿਧਾਤਾ। ਸਾਰੇ ਭਾਰਤ ਦੀ ਕਿਸਮਤ ਜਿਹੜੀ ਹੈ ਉਹ ਤੇਰੇ ਕੋਲ ਹੈ, ਤੇਰੇ ਹੱਥ 'ਚ ਹੈ।
ਜੀ।
ਔਰ ਅੱਜ ਭਾਰਤ ਦੇ ਪੱਚੀ ਸੂਬੇ, ਕਿੰਨੀਆਂ ਯੂਨੀਅਨ ਟੈਰੀਟਰੀਜ਼ ਨੇ। ਉਦੋਂ ਕੋਈ ਉੜੀਸਾ ਸਟੇਟ ਨਹੀਂ ਸੀ ਹੁੰਦੀ, ਬਿਹਾਰ ਸਟੇਟ ਨਹੀਂ ਸੀ ਹੁੰਦੀ, ਫਰੰਟੀਅਰ ਨਹੀਂ ਸੀ, ਬਾਅਦ ਚ ਨਾਰਥ ਵੈਸਟ ਫਰੰਟੀਅਰ ਪ੍ਰੋਵਿੰਸ Punjab ਚੋਂ ਕੱਟ ਕੇ ਬਣਾਇਆ। ਇਸੇ ਤਰ੍ਹਾਂ ਜਿਹੜਾ ਬੰਬਈ ਪ੍ਰੋਵਿੰਸ ਹੈ, ਇਹ ਸਿੰਧ ਚੋਂ ਕੱਟ ਕੇ ਬਣਾਇਆ।
ਜੀ।
ਹੁਣ ਉਹ ਜਿਹੜੇ ਉਸ ਦੇ ਨਾਲ ਜੋੜ ਰਿਹਾ ਉਹੀ ਸੀ ਕਿ Punjab, ਸਿੰਧ, ਗੁਜਰਾਤ, ਮਰਾ। ਹੁਣ ਅੱਜ ਵੈਸੇ ਪਤਾ ਨਹੀਂ, ਮੈਨੂੰ ਹੈਰਾਨੀ ਹੈ ਵੀ ਸੱਤਰ ਸਾਲ 'ਚ ਪਾਕਿਸਤਾਨ ਨੇ ਪ੍ਰੋਟੈਸਟ ਕਿਉਂ ਨਹੀਂ ਕੀਤਾ। ਸਿੰਧ ਪ੍ਰੋਵਿੰਸ ਸਾਰੇ ਦਾ ਸਾਰਾ ਪਾਕਿਸਤਾਨ ਦਾ ਹਿੱਸਾ ਹੈ।
ਔਰ ਜਿਹੜੇ ਇਹ ਤਾਂ ਅਖੰਡ ਭਾਰਤ ਹਿੰਦੂਤਵੀਆਂ ਦਾ ਹੈ, ਜੇ ਨਹਿਰੂ ਦੇ ਜ਼ਮਾਨੇ 'ਚ ਇਹਨੂੰ ਰਾਸ਼ਟਰੀ ਗੀਤ ਜਿਹੜਾ ਗੁਲਾਮੀ ਦਾ ਗੀਤ ਹੈ ਇਹਨਾਂ ਨੇ ਐਕਸੈਪਟ ਕੀਤਾ, ਪਾਕਿਸਤਾਨ ਨੇ ਪ੍ਰੋਟੈਸਟ ਕਿਉਂ ਨਹੀਂ ਕੀਤਾ ਜੀ? ਸਿੰਧ ਤੁਹਾਡਾ ਕਿਵੇਂ ਹੋ ਗਿਆ?
ਜੀ।
ਸਿੰਧ ਤਾਂ ਪਾਕਿਸਤਾਨ ਦਾ ਪ੍ਰੋਵਿੰਸ ਹੈ। ਹੁਣ ਇਹ Punjab, ਸਿੰਧ, ਗੁਜਰਾਤ, ਮਰਾਠਾ, ਦਰਾਵੜ, ਉਤਕਲ, ਬੰਗ। ਹੁਣ ਦਰਾਵੜ ਰੇਸ ਹੈ ਕੋਈ ਦਰਾਵੜ, ਹੁਣ ਤਾਮਿਲਨਾਡੂ ਉਹਨਾਂ ਦਾ ਇਲਾਕਾ ਹੈ। ਹੁਣ ਉਤਕਲ ਪੁਰਾਣਾ ਨਾਂ ਜਿਹੜਾ ਉੜੀਸਾ ਦਾ ਸੀ, ਬੰਗ ਬੰਗਾਲ ਨੂੰ ਕਹਿੰਦੇ ਨੇ। ਹੁਣ ਬਾਕੀ ਸੂਬੇ ਨਹੀਂ ਪੁੱਛ ਸਕਦੇ ਕਿ ਜੀ ਤੁਸੀਂ ਜਿਹੜੇ ਚਾਰ ਸੂਬਿਆਂ ਦੇ ਨਾਲ ਹੈ, ਇੱਕ ਤੁਸੀਂ ਪਾਕਿਸਤਾਨ ਦਾ ਸੂਬਾ ਸਿੰਧ ਬਣਾਇਆ ਹੋਇਆ ਹੈ, ਅਸੀਂ ਕਿੱਥੇ ਐਗਜ਼ਿਸਟ ਕਰਦੇ?
ਜੀ।
ਪਰ ਕਿਉਂਕਿ ਇਹ ਮੈਂ ਇਸ ਲਈ ਐਮਫਸਾਈਜ਼ ਕਰ ਰਿਹਾ ਕਿ ਇਹ ਗੁਲਾਮੀ ਉਸ ਵੇਲੇ ਇਹੀ ਪ੍ਰੋਵਿੰਸ ਸੀ। ਫਿਰ ਵਿੰਧਿਆ, ਹਿਮਾਚਲ, ਯਮੁਨਾ, ਗੰਗਾ, ਉਛਲ ਜਲ ਦੀ ਤਰੰਗ, ਇਹ ਚਾਰ ਦਰਿਆ ਯਮੁਨਾ ਗੰਗਾ ਦੇ ਨਾਲ ਤਾਂ ਨਹੀਂ, ਸਰਸਵਤੀ ਗੋਦਾਵਰੀ ਕਿੱਥੇ ਗਈਆਂ? ਬਾਕੀ ਭਾਰਤ ਦੇ ਦਰਿਆ ਸਤਲੁਜ, ਬਿਆਸ, ਰਾਵੀ ਕਿੱਥੇ ਗਏ?
ਜੀ।
ਹੁਣ ਤੁਸੀਂ ਜੇ ਕੁੱਲ ਮਿਲਾ ਕੇ ਦੇਖੋ ਕਿ ਇਹ ਆਪਣੇ ਆਪ ਦੇ ਵਿੱਚ ਹੀ ਡਿਸਕ੍ਰਿਮੀਨੇਟਰੀ ਵੀ ਸੀ, ਪਰ ਕਿਉਂਕਿ ਭਾਰਤ ਭਾਗਿਆ ਵਿਧਾਤਾ ਉਹਦੇ ਲਈ ਜਾਰਜ ਪੰਚਮ ਲਈ ਸੀ। ਫਿਰ ਹੁਣ ਉਹਨੂੰ ਕਹਿ ਰਿਹਾ ਕਿ ਤਬ ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮੰਗੇ, ਕਿ ਵੀ ਇਹ ਤੇਰੇ ਨਾਂ ਦੇ ਉੱਤੇ ਹੀ ਜਾਗਦੇ ਨੇ ਸਾਰੇ ਤੇ ਤੇਰੀ ਅਸੀਸ ਮੰਗਦੇ ਨੇ। ਉਹ ਜਾਰਜ ਪੰਚਮ ਦੀ ਬੰਦਨਾ ਕਰ ਰਿਹਾ ਕਿ ਵੀ ਤੇਰੀ ਅਸੀਂ ਗਾਏ ਤਬ ਜੈ ਗਾਥਾ, ਵੀ ਤੇਰੀ ਜਿੱਤ ਦੀਆਂ ਕਹਾਣੀਆਂ ਇਹ ਸੁਣਾਉਂਦੇ ਨੇ। ਤੇ ਫਿਰ ਬਾਕੀ ਜਨ ਗਨ ਮੰਗਲ ਦਾਇਕ ਜੈ ਹੇ ਭਾਰਤ ਭਾਗਿਆ ਵਿਧਾਤਾ ਤੋਂ ਸ਼ੁਰੂ ਕਰਕੇ ਤੇ ਜੈ ਹੇ ਤੇਰੀ ਜੈ ਹੋ, ਤੇਰੀ ਜੈ ਹੋ, ਤੇਰੀ ਜੈ ਹੋ।
ਜੀ।
ਔਰ ਇਹ ਖੁਸ਼ਵੰਤ ਸਿੰਘ ਵਰਗਾ ਬੰਦਾ ਜਿਹੜਾ ਇੱਕ ਆਪਣੇ ਕਿਸਮ ਦਾ ਖੋਜੀ ਵੀ ਸੀ, ਭਾਵੇਂ ਸਿੱਖਾਂ ਦੇ ਮਾਮਲੇ 'ਚ ਨਿਕੰਮਾ ਬੰਦਾ ਸੀ, ਉਹਨੇ ਇਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਵੀ ਤੁਸੀਂ ਕਿਹੜਾ ਆਜ਼ਾਦ। ਪਰ ਇਹ ਹੁਣ ਕਿਉਂਕਿ ਜਦੋਂ, ਔਰ ਇਹ ਇਹਨਾਂ ਦੀ ਖੂਬੀ ਹੈ ਵੈਸੇ, ਜਦੋਂ ਇਹ ਕਹਿੰਦੇ ਨੇ ਨਾ ਜੀ ਹਿੰਦੂਤਵਾ ਦੀ ਸਾਡੀ, ਅਸੀਂ ਉੱਥੇ ਜਿਹੜਾ ਵੀ ਆਉਂਦਾ ਉਹਨੂੰ ਆਪਣਾ, ਇਹ ਆਪਣਾ ਹੀ ਨਹੀਂ ਬਣਾ ਲੈਂਦੇ, ਉਹਦੇ ਅਰਥ ਵੀ ਬਦਲ ਦਿੰਦੇ ਨੇ।
ਜੀ।
ਹੁਣ ਜ਼ਾਹਰ ਹੈ ਕਿ ਉਸੇ ਉੱਨੀਵੀਂ ਸਦੀ ਦੇ ਅਖੀਰ 'ਚ ਦਿਆਨੰਦ, ਜਿਹਨੇ ਉਸੇ ਹੀ ਐਰੀਅਨ ਰੇਸ ਦੇ ਕਨਸੈਪਟ ਨੂੰ ਜਿਹਨੇ ਹਿਟਲਰ ਨੂੰ ਲਿਆ, ਉਹਨੇ ਵੀ ਕਿਹਾ ਜੀ ਅਸੀਂ ਆਰੀਆ, ਆਰੀਆ ਦਾ ਮਤਲਬ ਇੱਕ ਕੁਲੀਨ ਸਾਡੀ ਰੇਸ ਹੈ, ਅਸੀਂ ਜਿਹੜਾ ਬਾਕੀਆਂ ਤੋਂ ਉੱਚੇ ਹੈ, ਔਰ ਇਸ ਲਈ ਉਹਨੇ ਆਪਣਾ ਆਰੀਆ ਸਭਾ ਬਣਾਇਆ, ਆਰੀਆ ਸਮਾਜ ਬਣਾਇਆ। ਔਰ ਉਹਨੇ ਆਦੇਸ਼ ਦਿੱਤਾ ਸੀ, ਔਰ ਉਸ ਵੇਲੇ ਦੇ ਸਾਰੇ ਹਿੰਦੂ ਸਕਾਲਰ ਸਹਿਮਤ ਸੀ ਕਿ ਹਿੰਦੂ ਦਾ ਮਤਲਬ ਚੋਰ ਹੈ, ਔਰ ਇਹ ਸਾਨੂੰ ਠਿੱਠ ਕਰਨ ਦੇ ਲਈ ਅਰਬਾਂ ਨੇ ਨਾਂ ਦਿੱਤਾ ਸੀ, ਔਰ ਇਸ ਲਈ ਅਸੀਂ ਆਪਣੇ ਆਪ ਨੂੰ ਹਿੰਦੂ ਨਹੀਂ ਕਹਾਉਣਾ, ਅਸੀਂ ਆਪਣੇ ਆਪ ਨੂੰ ਆਰੀਆ ਕਹਾਉਣਾ।
ਜੀ।
ਇਸ ਲਈ ਆਰੀਆ ਸਭਾ ਔਰ ਇਹ ਸਾਰੇ ਬਣੇ। ਔਰ ਬਹੁਤ ਸਾਰੇ ਜਿਹੜਾ ਸਾਰਾ ਲਾਹੌਰ 'ਚ ਬੈਠਾ ਪ੍ਰੈਸ ਸੀ, ਮਿਲਾਪ, ਪ੍ਰਤਾਪ, ਹਿੰਦ ਸਮਾਚਾਰ ਔਰ ਇਹ ਵੋ, ਇਹਨਾਂ ਸਾਰਿਆਂ ਨੇ ਕੈਂਪੇਨ ਕੀਤਾ ਸੀ ਕਿ ਵੀ ਅਸੀਂ ਹਿੰਦੂ ਨਹੀਂ ਕਹਾਉਣਾ।
ਜੀ।
ਔਰ ਇੰਨੀ ਦੇਰ ਜਦੋਂ ਇਹ ਆਪਣੇ ਆਪ ਨੂੰ ਆਰੀਆ ਕਹਿੰਦੇ ਰਹੇ ਕਿ ਜੀ ਸਾਨੂੰ ਤਾਂ ਇਹ ਯਵਨਾਂ ਨੇ ਨਾਂ ਦਿੱਤਾ ਹੈ ਹਿੰਦੂ ਚੋਰ ਦਾ, ਅਸੀਂ ਇਹ ਨਹੀਂ ਹੈਗੇ। ਲੇਕਿਨ ਹੁਣ ਤੁਸੀਂ ਦੇਖੋ ਇਹਨਾਂ ਨੇ ਅਰਥ ਬਦਲਿਆ, ਗਰਵ ਸੇ ਕਹੋ ਕਿ ਹਮ ਹਿੰਦੂ ਹੈਂ। ਹੁਣ ਉਹ ਜਿਹੜਾ ਜਾਰਜ ਪੰਚਮ ਦੀ ਸਿਫਤ 'ਚ ਟੈਗੋਰ ਦਾ ਲਿਖਿਆ ਗੀਤ ਹੈ।
ਜੀ।
ਉਹਨੂੰ ਹੁਣ ਉਹ ਉਹਨਾਂ ਦਾ ਸੁਪਰੀਮ ਕੋਰਟ ਆਦੇਸ਼ ਦੇ ਰਿਹਾ ਕਿ ਜੀ ਇਹਨੂੰ ਇੰਪਲੀਮੈਂਟ ਕਰੋ। ਪਰ ਕੁੱਲ ਮਿਲਾ ਕੇ ਗੱਲ ਜਦੋਂ ਤੁਸੀਂ ਕਈਆਂ ਨੂੰ ਲੱਗੇਗਾ ਜੀ ਕੀ ਹੈ ਜੇ ਪੰਜਾਹ ਸੈਕਿੰਡ, ਜਿਵੇਂ ਸੁਪਰੀਮ ਕੋਰਟ ਨੇ ਵੀ ਕਿਹਾ ਜਾਂ ਕਿਸੇ ਮੀਡੀਆ ਨੇ ਵੀ ਕਿਹਾ ਕਿ ਵਾਟ ਏ ਬਿਗ ਡੀਲ, ਔਰ ਕਈਆਂ ਨੇ ਵੈਸੇ ਉਹ 'ਤੇ ਟੌਂਟ ਵੀ ਕੀਤਾ, ਉਹਨੇ ਕਿਹਾ ਜੀ ਇਹ ਵੈਸੇ ਨੋਟ ਜਿਹੜੇ ਬਦਲਾਉਣ ਲਈ ਖੜੇ ਹੋਣ ਦੀ ਪ੍ਰੈਕਟਿਸ ਉਹਨਾਂ ਨੇ ਕਰਾ ਦਿੱਤੀ ਹੈ, ਤੇ ਚਲੋ ਹੁਣ ਪੰਜਾਹ ਸੱਠ ਸੈਕਿੰਡ ਜਿਹੜਾ ਇੱਕ ਮਿੰਟ ਖੜਾ ਹੀ ਹੋਣਾ ਪਏਗਾ, ਕੋਈ ਨਹੀਂ, ਪ੍ਰੈਕਟਿਸ ਹੋ ਗਈ ਲੋਕਾਂ ਦੀ।
What about ਘਰਾਂ ਦੇ ਵਿੱਚ
ਨਹੀਂ, ਉਹ ਹੁਣ ਜਿੱਥੇ ਵੀ ਹੋਏਗਾ, ਘਰਾਂ 'ਚ ਹੋਏਗਾ ਜਾਂ ਕੋਈ ਡੀ ਵੀ ਡੀ ਤੇ ਦੇਖ ਰਿਹਾ ਹੈਗਾ, ਫਿਰ ਉਹਨੂੰ ਖ- ਖਲੋਣਾ ਪਏਗਾ।
ਖੜੇ ਹੋਣਾ ਪਹਿਲਾਂ ਪਹਿਲਾਂ ਉਹਨਾਂ ਨੂੰ
ਹਾਂਜੀ, ਕਿਸੇ ਨੇ ਹੋਰ ਕਿਹਾ, ਉਹਨੇ ਕਿਹਾ ਜੀ ਇਹ ਤਾਂ ਫਿਲਮ ਦੇ ਲਈ ਹੋ, ਤੇ ਜੇ ਦੇਸ਼ ਭਗਤੀ ਦੀਆਂ ਫਿਲਮਾਂ ਉਹ ਤਾਂ ਸਾਰੀ ਖੜੇ ਖੜੇ ਹੋ ਕੇ ਹੀ ਦੇਖਣੀ ਪਏਗੀ, ਕਿਉਂਕਿ ਉੱਥੇ ਕਈ ਕਈ ਵਾਰੀ ਜਿਹੜਾ ਉਹ ਭਾਰਤ ਮਾਤਾ ਕੀ ਜੈ ਹੋਣਾ, ਤਾਂ ਇਹ ਨਾ ਹੋਏ ਵੀ ਜੈ ਵੇਲੇ ਬੈਠੇ ਰਹੋ।
ਬੈਠੇ ਰਹੋ,
ਸੋ ਕੁੱਲ ਮਿਲਾ ਕੇ ਇਹ ਜਿਹੜੀ ਫਿਜ਼ਾ ਹੈ, ਗੱਲ ਜਿਵੇਂ ਪੰਜਾਬੀ ਚ ਕਹਿੰਦੇ ਨੇ ਵੀ ਗੱਲ ਸਹੇ ਦੀ ਨਹੀਂ ਹੈ, ਗੱਲ ਪਹੇ ਦੀ ਹੈ, ਕਿ ਜਿਸ ਲਾਈਨ ਦੇ ਉੱਤੇ ਅੱਜ ਜਦੋਂ ਹੁਣ ਇੱਥੇ ਵੀ ਅਮਰੀਕਾ 'ਚ ਡੋਨਲਡ ਟਰੰਪ ਬਣਿਆ, ਬਹੁਤਿਆਂ ਨੂੰ ਹੈਗਾ ਕਿ ਜੀ ਪਤਾ ਨਹੀਂ ਕੀ ਹੋਏਗਾ, ਕਾਂਗਰਸ ਕੀ ਕਰੇਗੀ, ਪਰ ਉਹਨਾਂ ਨੂੰ ਇਹ ਪਤਾ ਹੈ ਵੀ ਅਲਟੀਮੇਟਲੀ ਜੁਡੀਸ਼ਰੀ ਬੜੀ ਪਾਵਰਫੁਲ ਹੈ। ਜੇ ਕੋਈ ਵੀ ਗੱਲ ਬੇਸਿਕਲੀ ਫਸਟ ਅਮੈਂਡਮੈਂਟ ਦੇ, ਬਿਲ ਆਫ ਰਾਈਟਸ ਦੇ, ਅਮਰੀਕਨ ਕਨਸਟੀਟਿਊਸ਼ਨ ਦੇ, ਇੱਥੇ ਵੀ ਕਾਂਗਰਸ ਕਰਦੀ ਰਹੀ ਹੈ ਮਤੇ, ਲੇਕਿਨ ਜੁਡੀਸ਼ਰੀ ਉਹਨੂੰ ਸਟ੍ਰਾਈਕ ਡਾਊਨ ਕਰ ਦਿੰਦੀ ਰਹੀ ਹੈ। ਸੋ ਜੁਡੀਸ਼ਰੀ ਫਾਈਨਲ ਹੋਪ ਹੁੰਦੀ ਹੈ, ਤੇ ਇੱਥੇ ਤਾਂ ਡੰਡਾ ਹੀ ਜੁਡੀਸ਼ਰੀ ਨੇ ਫੜ ਲਿਆ। ਜੁਡੀਸ਼ਰੀ ਨੇ ਮੋਦੀ ਨੂੰ ਕਿਹਾ ਵੀ ਤੂੰ ਪਾਸੇ ਹੋ, ਅਸੀਂ ਹਿੰਦੂਤਵਾ ਲਾਗੂ ਕਰਦੇ ਹਾਂ, ਅਸੀਂ ਦੇਸ਼ ਭਗਤੀ ਲਾਗੂ ਕਰਦੇ ਹਾਂ। ਸੋ ਹੁਣ ਇਹ ਜਿਹੜੇ ਸਾਡੇ ਕਈ ਰਾਸ਼ਟਰਵਾਦੀ ਸਿੱਖ ਵੀ ਬਣੇ ਹੋਏ ਨੇ, ਜਿਨ੍ਹਾਂ ਨੂੰ ਲੱਗਦਾ ਜੀ ਐਵੇਂ ਇਹ ਥੋੜ੍ਹੇ ਜਿਹੇ ਜਿਹੜੇ ਨੇ ਆਪਣੀਆਂ ਦੁਕਾਨਾਂ ਚਲਾਉਣ ਵਾਲੇ ਖਾਲਿਸਤਾਨੀ, ਬੜਾ ਵਧੀਆ ਜੀ, ਭਾਰਤ ਦੇ ਵਿੱਚ ਕੀ ਹੈ, ਸਾਨੂੰ ਕਿਹੜਾ ਰੋਕਦਾ, ਅਸੀਂ ਉੱਥੇ ਗੁਰਦੁਆਰੇ ਜਾਂਦੇ ਹਾਂ, ਮਤ ਹਾਂ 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 ਹੁਣ ਇੱਥੇ ਜਿਹੜਾ ਉਹ ਖਲੋਣਾ ਪਏਗਾ।
ਅਰਦਾਸ ਵਿੱਚ ਨਾ ਖੜੇ ਹੋ, ਇਹਦੇ 'ਚ ਜ਼ਰੂਰ ਖੜੇ ਹੋਣਾ ਪੈਣਾ।
ਪਰ ਕੁੱਲ ਮਿਲਾ ਕੇ ਜੋ ਟ੍ਰੈਂਡ ਜਾ ਰਿਹਾ ਬੜੀ ਤੇਜ਼ੀ ਦੇ ਨਾਲ, ਇਹ ਹਾਲਾਤ ਠੀਕ ਨਹੀਂ ਨੇ। ਔਰ ਅਸੀਂ ਅਗਲੇ ਸੈਕਸ਼ਨ 'ਚ ਉਹਨਾਂ ਹੀ ਜਿਹੜੇ ਅਖੌਤੀ ਇਸ ਕਿਸਮ ਦੇ ਸਿੱਖ ਵੀ ਕੌਮ ਪ੍ਰਸਤ ਬਣਦੇ ਨੇ, ਭਾਰਤੀ ਕੌਮ ਪ੍ਰਸਤ, ਉਹਨਾਂ ਨੂੰ ਦੱਸਾਂਗੇ ਕਿ ਤਿੰਨ ਚਾਰ ਦਿਨਾਂ ਦੇ ਵਿੱਚ ਉੱਥੇ ਮੀਡੀਆ ਨੇ ਤੁਹਾਡੀ ਤੁਹਾਨੂੰ ਕੀ ਬਣਾਇਆ।
ਜੀ ਡਾਕਟਰ ਸਾਹਿਬ,
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਇਹ ਇਸ ਵੇਲੇ ਦੁਨੀਆ ਦੀ ਉਹ ਨਾਜ਼ੀ ਸਟੇਟ, ਉੱਨੀ ਸੌ ਤੀਹਵਿਆਂ ਤੋਂ ਬਾਅਦ ਨਾਜ਼ੀਆਂ ਦੇ ਜ਼ੁਲਮਾਂ ਨੂੰ ਦੇਖ ਕੇ ਤਾਂ ਕਿਹਾ ਸੀ ਦੁਨੀਆ ਨੇ ਜੀ never again, never again, but it is happening again and happening in the name of democracy. ਔਰ ਇਹ ਯਾਦ ਰਹੇ ਕਿ ਜਰਮਨ ਦਾ ਨਾਮ ਵੀ ਸੋਸ਼ਲ ਰਿਪਬਲਿਕ ਆਫ ਜਰਮਨੀ ਸੀ। ਨਾ ਹਿਟਲਰ ਵੀ ਜਿਹੜਾ ਉਹ ਵੋਟਾਂ, ਉਹ ਕੋਈ ਡਿਕਟੇਟਰ ਤਾਂ ਨਹੀਂ ਸੀ, ਕੋਈ ਫੌਜੀ ਕੂ ਕਰਕੇ ਤਾਂ ਨਹੀਂ ਸੀ ਆਇਆ, ਵੋਟਾਂ ਦੇ ਨਾਲ ਜਿੱਤ ਕੇ ਆਇਆ ਸੀ। ਸੋ ਅੱਜ ਬਿਲਕੁਲ ਨਾਜ਼ੀ ਤਰਜ਼ ਦੇ ਉੱਤੇ ਜੋ ਜ਼ੁਲਮਾਂ ਦੀ ਕਹਾਣੀ ਹੈ, ਉਸ ਦੇ ਲਈ ਰਾਹ ਪੱਧਰਾ ਕਰ ਦਿੱਤਾ ਗਿਆ।
ਜੀ ਡਾਕਟਰ ਸਾਹਿਬ ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।